ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੇਰਾ ਸੂਟ ਦਿਖਾ ਰਹੀ ਹਾਂਗੀ, ਜੋ ਆਪਾਂ ਕੋਟਰਾਈ ਦੇ ਵਿੱਚ ਆਪਾਂ ਵੀ ਬਣਾ ਚੁੱਕੇ ਹਾਂ। ਬਹੁਤ ਹੀ ਜ਼ਿਆਦਾ ਸੌਫਟ ਹੈ ਜਿਹੜਾ ਸਟੱਫ ਹੈ। ਨੈਕ ਡਿਟੇਲਿੰਗ ਦੇਖੋ ਕਿੰਨੀ ਸੋਹਣੀ ਦਿੱਤੀ ਹੈਗੀ, ਲੇਸਿਸ ਨਾਲ ਆਪਾਂ ਨੇ ਡਿਜ਼ਾਈਨ ਕੀਤਾ ਹੈਗਾ, ਬਹੁਤ ਸੋਹਣਾ। ਤੇ ਜਿਹੜਾ ਦੁਪੱਟਾ ਹੈ, ਦੁਪੱਟਾ ਮੈਂ ਹਜੇ ਇਹਦੇ ਨਾਲ ਡਾਈ ਨਹੀਂ ਕਰਵਾਇਆ। ਮੈਂ ਸਿਰਫ ਮੇਰੇ ਕੋਲ ਇਸ ਕਲਰ ਦਾ ਬੂਟੀ ਨਾਲ ਦਾ ਪਿਆ ਸੀ, ਮੈਂ ਉਹੀ ਵੀਅਰ ਕੀਤਾ ਇਹਦੇ ਨਾਲ। ਤੇ ਬਹੁਤ ਸੋਹਣਾ ਸੂਟ ਹੈਗਾ। ਇਹਦੇ ਨਾਲ ਦੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ, ਕਿਉਂਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ। ਬਹੁਤ ਸੌਫਟ ਹੈ, ਹੁਣੀ ਤੋਂ ਪਾਣ ਲੱਗਾਂਗੇ, ਇਹ ਮਾਰਚ ਅਪ੍ਰੈਲ ਤੱਕ ਆਪਣੇ ਇਹ ਸੂਟ ਆਪਾਂ ਪਾਵਾਂਗੇ ਇਹਨਾਂ ਨੂੰ। ਬਹੁਤ ਜ਼ਿਆਦਾ ਸੌਫਟ ਹੈ, ਵਿਦਆਊਟ ਲਾਈਨਿੰਗ ਬਣਿਆ, ਕੋਈ ਲਾਈਨਿੰਗ ਨਹੀਂ ਲਗਵਾਈ ਆਪਾਂ ਨੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਹੁਣ ਦੁਪੱਟਾ ਸੂਟ ਰਹਿਣਗੇ, ਬਹੁਤ ਸੋਹਣੇ ਦੁਪੱਟਾ ਸੂਟ ਨੇ ਜੀ ਇਹ। ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਜਿਹੜੇ ਕਲਰ ਨੇਗੇ, ਕਲਰ ਬਹੁਤ ਸੋਹਣੇ ਨੇ ਇਹਨਾਂ ਦੇ, ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ। ਲਓ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ। ਇਹਦੇ ਉੱਤੇ ਆਪਾਂ ਨੇ ਨਾ ਇਹਦਾ ਹਾਈਲਾਈਟ ਕਰਵਾਇਆ ਹੈਗਾ, ਦੇਖੋ ਕਲੋਜ਼ ਤੋਂ ਦਿਖਾ ਦਿਓ। ਇਹਦੇ ਵਿੱਚ ਸਾਰੇ ਚ ਬੂਟੀ ਪਈ ਹੋਈ ਹੈ, ਸਾਰੇ ਦਬਕਾ ਮੋਤੀ, ਤੇ ਆਪਾਂ ਨੇ ਬਹੁਤ ਸੋਹਣਾ ਸੀਪੀ ਲਗਵਾ ਕੇ ਬਹੁਤ ਸੋਹਣਾ ਇਦਾਂ ਹਾਈਲਾਈਟ ਕਰਵਾਏ ਨੇਗੇ ਫਲਾਰ। ਤੇ ਇਹਦਾ ਜਿਹੜੀ ਬਾਟਮ ਹੈਗੀ, ਬਾਟਮ ਰਹੂਗੀ ਜੀ ਇਹਦੀ ਕਰੇਪ ਦੀ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਤੇ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਇਹ ਹੈ, ਇਹਦੀ ਫਿਨਿਸ਼ਿੰਗ ਹੋਈ ਹੋਈ ਹੈ, ਬਟ ਜੇ ਤੁਸੀਂ ਹੋਰ ਤਰੀਕੇ ਨਾਲ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਦਿਓ, ਉਹਦੀ ਕਾਸਟ ਅਲੱਗ ਤੋਂ ਹੋ ਜੂਗੀ। ਇਹਦਾ ਦੁਪੱਟਾ ਰਹੂਗਾ ਵਿਸਕੋਸ ਦਾ। ਇਹਦੀ ਜਿਹੜੀ ਸ਼ਰਟ ਹੈ ਵਿਸਕੋਸ ਦੀ ਹੈ, ਕਰੇਪ ਦੀ ਬਾਟਮ ਹੈ ਜੀ। ਡਿਜ਼ਾਈਨਿੰਗ ਸਿੰਗਲ ਸਿੰਗਲ ਮਿਲੂਗੀ। ਐਂਡ ਸੈਕਿੰਡ ਜਿਹੜਾ ਹੈਗਾ, ਸੈਕਿੰਡ ਵੀ ਬਹੁਤ ਸੋਹਣਾ ਹੈ। ਇਹਦੇ ਵੀ ਫਰੰਟ ਦੇ ਉੱਤੇ ਇਹਦਾ ਵਿਸਕੋਸ ਦੀ ਹੈ, ਬਿਲਕੁਲ ਸੌਫਟ, ਬਹੁਤ ਸੋਹਣੀ ਸ਼ਰਟ ਹੈਗੀ। ਸਾਰੇ ਦੇ ਉੱਤੇ ਆਪਾਂ ਨੇ ਹਾਈਲਾਈਟ ਕਰਵਾਇਆ ਹੋਇਆ, ਬੂਟੀ ਹਾਈਲਾਈਟ ਕਰਵਾਈ ਹੋਈ ਹੈਗੀ ਇਹਦਾ ਸ਼ਰਟ ਦੇ ਉੱਤੇ, ਬਹੁਤ ਪਿਆਰੀ। ਤੇ ਇਹਦੀ ਕਰੇਪ ਦੀ ਬਾਟਮ ਰਹੂਗੀ, ਕਰੇਪ ਦੀ ਬਾਟਮ ਹੈ। ਟੀਨ ਗ੍ਰੀਨ ਜਿਹਾ ਜਿਹੜਾ ਇਹਦਾ ਸ਼ੇਡ ਹੈਗਾ, ਤੇ ਇਹਦਾ ਦੁਪੱਟਾ ਵੀ ਐਦਾਂ ਰਹੂਗਾ ਜੀ, ਵਿਦ ਫਿਨਿਸ਼ਿੰਗ ਹੈ, ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ, ਵਿਦ ਫਿਨਿਸ਼ਿੰਗ ਹੈ। ਤੇ ਇਹਦਾ ਜਿਹੜਾ ਨੈਕਸਟ ਕਲਰ ਹੈਗਾ, ਇਹਦੇ ਵਿੱਚ ਕਲਰ ਹੈਗੇ ਨੇ, ਦੋ ਸ਼ੇਡ ਹੈਗੇ ਨੇ ਆਪਣੇ ਕੋਲੇ। ਬਹੁਤ ਪਿਆਰਾ ਜਿਹਾ ਸ਼ੇਡ ਹੈ, ਇਹ ਵੀ ਬਹੁਤ ਪਿਆਰਾ ਸ਼ੇਡ ਹੈਗਾ ਇਹ। ਲਓ ਜੀ, ਦੇਸੀ ਭਾਸ਼ਾ ਦੇ ਵਿੱਚ ਕਹੀਏ ਕੜਾਹ ਰੰਗਾ ਜਿਹਾ ਰੰਗ ਹੈ ਇਹਦਾ, ਬਹੁਤ ਸੋਹਣਾ ਹੈਗਾ। ਤੇ ਇਹਦਾ ਦੁਪੱਟਾ ਹੈ, ਦੁਪੱਟਾ ਵੀ ਫਿਨਿਸ਼ਿੰਗ ਕੀਤੀ ਹੋਈ ਹੈ। ਤੇ ਜਿਹੜੇ ਇਹ ਸੂਟ ਨੇਗੇ, ਇਹਨਾਂ ਦਾ ਪ੍ਰਾਈਸ ਦੇਖੋ ਅਠਾਈ ਸੌ ਰੁਪਏ ਹੈਗਾ। ਤਿੰਨ ਸੂਟ ਜੋ ਮੈਂ ਦਿਖਾ ਚੁੱਕੀ ਹੈਗੀ, ਇਹਨਾਂ ਦਾ ਪ੍ਰਾਈਸ ਅਠਾਈ ਸੌ ਰੁਪਏ ਹੈਗਾ। ਇਹਦਾ ਵੀ ਅਠਾਈ ਸੌ ਰੁਪਏ ਹੈਗਾ, ਇਹਨਾਂ ਦਾ ਪ੍ਰਾਈਸ ਅਠਾਈ ਸੌ ਰੁਪਏ।
ਤਿੰਨ ਸੂਟਾਂ ਦਾ, ਤੇ ਦੋ ਸੂਟ ਥੋੜੇ ਅਲੱਗ ਦੇ ਦਿਖਾ ਰਹੀ ਹਾਂਗੀ ਮੈਂ। ਕੱਲ ਇੱਕ ਭੈਣ ਦਾ ਮੈਸੇਜ ਆਇਆ ਜੀ, ਤੁਸੀਂ ਮਿਕਸ ਕਰਕੇ ਵੀਡੀਓ ਪਾ ਦਿੰਦੇ ਹੋਗੇ, ਰੇਟ ਉਹ ਕਰਦੇ ਹੋਗੇ। ਆਪਾਂ ਨੇ ਜਿਹੜਾ ਸਭ ਤੋਂ ਅਲੱਗ-ਅਲੱਗ ਜਿੱਦਾਂ ਇਹਨਾਂ ਦੇ ਪ੍ਰਾਈਸ ਨੇ, ਇਹਨਾਂ ਦੇ ਪ੍ਰਾਈਸ ਆਪਾਂ ਮਿਕਸ ਕਿਵੇਂ ਕਰ ਸਕਦੇ ਹਾਂ ਕਿ ਬਹੁਤ ਅੰਤਰ ਹੈ ਇਹਨਾਂ ਦੇ ਜਿਹੜੇ ਪ੍ਰਾਈਸ ਨੇਗੇ, ਇਹਨਾਂ ਦਾ ਕਾਫੀ ਅੰਤਰ ਹੁੰਦਾ। ਜਿਹੜੇ ਨਾ ਪ੍ਰਾਈਸ, ਜਿਵੇਂ ਹੁਣ ਮੈਂ ਪ੍ਰਿੰਟ ਸੂਟ ਪਾਤੇ, ਕੋਈ ਮੇਰੇ ਕੋਲੇ ਸੋਲੋ ਪੀਸ ਬਚਿਆ ਪਿਆ, ਜਿਹੜਾ ਸਭ ਤੋਂ ਘੱਟ ਪ੍ਰਾਈਸ ਵਾਲਾ ਮੈਂ ਉਹ ਪ੍ਰਾਈਸ ਦੇ ਸੂਟ ਲਾਨੀ ਹੁੰਦੀ ਹੈਗੀ। ਇਹ ਨਹੀਂ ਹੈਗਾ ਵੀ ਜਿਵੇਂ ਮੈਂ ਰਾਮਟੈਕਸ ਦਾ ਸੂਟ ਪਾਇਆ ਸੀ ਕੱਲ, ਉਹਦੇ ਵਿੱਚ ਰੀਵਾ ਬ੍ਰਾਂਡ ਦੇ ਪਾਏ ਸੀ, ਉਹ ਕੋਸਟਲੀ ਹੁੰਦੇ ਨੇਗੇ। ਮੈਂ ਰਾਖੀ ਵਾਲਾ ਹੀ ਪ੍ਰਾਈਸ ਲਾਇਆ ਸੀਗਾ, ਤੇ ਇਹ ਨਹੀਂ ਹੈਗਾ ਵੀ ਆਪਾਂ ਨੇ ਉਹ ਸੋਲੋ ਸੋਲੋ ਪੀਸ ਹੁੰਦੇ, ਇਕੱਲੇ ਪੀਸ ਵਾਸਤੇ ਆਪਾਂ ਵੀਡੀਓ ਨਹੀਂ ਬਣਾ ਸਕਦੇ ਹੈਗੇ, ਪਰ ਘੱਟ ਵਾਲਾ ਆਪਾਂ ਪ੍ਰਾਈਸ ਲਾਣੇ। ਇਹ ਬਹੁਤ ਸੋਹਣਾ ਟੈਬੀ ਦਾ ਹੈਗਾ ਜੀ, ਟੈਬੀ ਦਾ ਬਹੁਤ ਸੋਹਣਾ, ਇਹ ਵੀ ਹਾਈਲਾਈਟ ਹੋਇਆ ਹੋਇਆ ਹੈਗਾ। ਇਹਦੇ ਨਾਲ ਵੀ ਕਰੇਪ ਦੀ ਬਾਟਮ ਰਹੂਗੀ। ਬਹੁਤ ਪਿਆਰਾ ਜਿਹਾ ਕਲਰ ਹੈ ਇਹਦਾ ਵੀ, ਬਹੁਤ ਸੋਹਣੀ ਜਿਹੜੀ ਇਹਦੀ ਪ੍ਰਿੰਟਿੰਗ ਹੈਗੀ। ਤੇ ਇਹਦਾ ਜਿਹੜਾ ਦੁਪੱਟਾ ਹੈ, ਦੁਪੱਟਾ ਇਹਦਾ ਬਹੁਤ ਪਿਆਰਾ ਹੈਗਾ। ਇਹਦਾ ਦੁਪੱਟਾ ਹੈਗਾ ਜਿਹੜਾ ਇਹ ਚੈੱਕ ਦੇ ਵਿੱਚ ਹੈਗਾ, ਚੈੱਕ ਬਰਬਰੀ ਦੇ ਵਿੱਚ ਹੈਗਾ ਜੀ ਇਹਦਾ ਦੁਪੱਟਾ। ਦੇਖੋ, ਬਿਲਕੁਲ ਲਾਈਟ weight ਦੁਪੱਟਾ ਹੈਗਾ, ਜਮਾ ਐਦਾਂ ਮੁੱਠੀ 'ਚ ਬੰਦ ਹੋਣ ਵਾਲਾ ਦੁਪੱਟਾ ਹੈਗਾ ਜੀ, ਬਿਲਕੁਲ ਲਾਈਟ weight। ਤੇ ਇਹਦੇ ਵਿੱਚ ਸੈਕਿੰਡ ਕਲਰ ਆਪਸ਼ਨ ਹੈਗਾ ਆਪਣੇ ਕੋਲੇ, ਬਹੁਤ ਸੋਹਣਾ ਇਹ ਵਾਲਾ ਸ਼ੇਡ ਹੈਗਾ। ਹਾਈਲਾਈਟ ਕੀਤੇ ਹੋਏ ਸੂਟ ਨੇ ਜੀ, ਇਹ ਸਾਰੇ ਸੂਟ ਹਾਈਲਾਈਟ ਕੀਤੇ ਹੋਏ ਨੇਗੇ। ਇਹਦਾ ਕਲਰ ਹੈਗਾ ਤੇ ਇਹਦਾ ਦੁਪੱਟਾ ਹੈਗਾ, ਸੇਮ ਦੁਪੱਟਾ ਇਹਦਾ ਹੈ ਜੀ। ਇਹ ਵਾਲੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ। ਹੁਣ ਆਪਾਂ ਬਾਈ ਸੌ ਤੇ ਅਠਾਈ ਸੌ ਇਕੱਠਾ ਨਹੀਂ ਕਰ ਸਕਦੇ ਹੈਗੇ, ਆਪਾਂ ਨੂੰ ਪਤਾ ਬਾਈ ਸੌ ਤੇ ਅਠਾਈ ਸੌ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੈ। ਤੇ ਆਪਾਂ ਨੇ ਤਾਂ ਹੀ ਇਹ ਤਾਂ ਐਵੇਂ ਹੁੰਦਾ ਜੀ, ਵੀਡੀਓ ਬਣਾਉਣ ਦਾ ਮਕਸਦ ਵੀ ਤਿੰਨ ਸੂਟਾਂ ਦੀ ਬਣਾ ਰਹੇ ਹਾਂ ਤਾਂ ਪੰਜ ਦੀ ਪਾਤੀ, ਆਪਣੇ ਕੋਲੇ ਦੋ ਇਹ ਰਹਿ ਰਹੇ ਨੇਗੇ ਪੀਸ ਇਹਦੇ ਨਾਲ ਦੇ। ਤੇ ਪ੍ਰਾਈਸ ਦਾ ਅਲੱਗ-ਅਲੱਗ ਉਹਨਾਂ ਦਾ ਕਾਫੀ ਫਰਕ ਹੋਊਗਾ। ਹਾਂ, ਜਿਹੜਾ ਕੋਈ ਜੇ ਸੌ ਦੋ ਸੌ ਦਾ ਹੁੰਦਾ, ਮੈਂ ਇਕੱਠਾ ਕਰ ਦਿੰਦੀ ਹੁੰਦੀ ਹਾਂ, ਘੱਟ ਵਾਲੇ ਦੇ ਨਾਲ ਲਾ ਦਿੰਦੀ ਹੁੰਦੀ ਹੈਗੀ, ਤੇ ਉਹ ਐਦਾਂ ਹੋ ਜਾਂਦਾ ਹੈ ਜੀ। ਮਾੜਾ ਜਿਹਾ ਸੋਚ ਕੇ ਮੈਸੇਜ ਕਰਿਆ ਕਰੋ, ਤੇ ਬਾਕੀ ਆਪਾਂ ਕਿਸੇ ਦੀ ਸੋਚ ਨਹੀਂ ਬਦਲ ਸਕਦੇ ਹੈਗੇ। ਲਓ ਜੀ, ਤੇ ਇਹ ਵਾਲਾ ਬਾਈ ਸੌ ਦੇ ਨੇਗੇ, ਇਹ ਤਿੰਨ ਸੂਟ ਨੇ ਜਿਹੜੇ ਅਠਾਈ ਸੌ ਦੇ ਨੇ। ਆਪਣਾ ਜਿਹੜਾ ਨੰਬਰ ਹੈਗਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਕੋਈ ਹੋਰ ਫਰਦਰ ਇਨਕੁਆਇਰੀਜ਼ ਹੈਗੀਆਂ ਨੇ ਤਾਂ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ। Thank you ਜੀ।